ਸਤਿ ਸ਼੍ਰੀ ਅਕਾਲ ਦੋਸਤੋ, Beautiful Thoughts ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਛੋਟੀ ਜਿਹੀ ਦਿਲ ਛੂਹਣ ਵਾਲੀ ਕਹਾਣੀ, ਦਿਲ ਦਾ ਦਿੱਤਾ। ਪਿੰਡ ਦੇ ਇੱਕ ਕੋਨੇ ਵਿੱਚ ਰਹਿੰਦਾ ਸੀ ਇੱਕ ਬੁੱਢਾ ਮੋਚੀ ਚੰਨਾ। ਛੋਟੀ ਜਿਹੀ ਦੁਕਾਨ, ਪਰ ਦਿਲ ਬਹੁਤ ਵੱਡਾ। ਹਰ ਰੋਜ਼ ਉਹ ਲੋਕਾਂ ਦੇ ਪੁਰਾਣੇ ਜੁੱਤੇ ਸਿਉਂਦਾ ਤੇ ਜਿਉਂਦੇ ਰਹਿਣ ਲਈ ਬਸ ਗਿਣੇ-ਗਿਣੇ ਪੈਸੇ ਬਣਾਉਂਦਾ। ਪਰ ਉਸ ਦੇ ਚਿਹਰੇ ਉੱਤੇ ਹਮੇਸ਼ਾ ਇੱਕ ਹੀ ਚੀਜ਼ ਰਹਿੰਦੀ, ਮੁਸਕਰਾਹਟ। ਇੱਕ ਦਿਨ ਪਿੰਡ ਦੇ ਨਵੇਂ ਸਕੂਲ ਦੇ ਵਿੱਚ ਬੱਚੇ ਨਵੇਂ-ਨਵੇਂ ਜੁੱਤੇ ਪਾ ਕੇ ਜਾਣ ਲੱਗ ਪਏ। ਪਰ ਇੱਕ ਬੱਚਾ, ਗੁਰਸ਼ੇਰ, ਹਮੇਸ਼ਾ ਪੁਰਾਣੇ ਫਟੇ ਹੋਏ ਜੁੱਤੇ ਪਾਉਂਦਾ। ਚੰਨਾ ਕਈ ਦਿਨ ਤੱਕ ਵੇਖਦਾ ਰਿਹਾ, ਪਰ ਕੁਝ ਕਹਿੰਦਾ ਨਹੀਂ ਸੀ। ਇੱਕ ਸਵੇਰ ਜਦੋਂ ਗੁਰਸ਼ੇਰ ਦੀ ਜੁੱਤੀ ਦੀ ਟਾਂਕ ਟੁੱਟ ਗਈ ਅਤੇ ਉਹ ਰੋਂਦਾ ਹੋਇਆ ਚੰਨੇ ਦੀ ਦੁਕਾਨ ਆਇਆ, ਚੰਨੇ ਨੇ ਉਸ ਦਾ ਹੱਥ ਫੜਿਆ ਤੇ ਪਿਆਰ ਨਾਲ ਕਿਹਾ, "ਮੁੰਡਿਆ, ਰੋਂਦਾ ਕਿਉਂ? ਜੁੱਤੀ ਤਾਂ ਮੈਂ ਨਵੀਂ ਵੀ ਬਣਾ ਦੇਵਾਂਗਾ।" ਗੁਰਸ਼ੇਰ ਹੌਲੀ ਜਿਹੀ ਆਵਾਜ਼ ਵਿੱਚ ਬੋਲਿਆ, "ਪਰ ਮੇਰੇ ਕੋਲ ਪੈਸੇ ਨਹੀਂ, ਚਾਚਾ ਜੀ।" ਚੰਨਾ ਹੌਲੀ ਜਿਹੀ ਮੁਸਕਰਾਹਟ ਨਾਲ ਕਹਿੰਦਾ ਹੈ, "ਪੁੱਤ, ਕੁਝ ਚੀਜ਼ਾਂ ਪੈਸਿਆਂ ਨਾਲ ਨਹੀਂ, ਦਿਲ ਨਾਲ ਦਿੱਤੀਆਂ ਜਾਂਦੀਆਂ ਨੇ।" ਉਸ ਰਾਤ ਬੁੱਢਾ ਮੋਚੀ ਚੰਨਾ ਬੈਠਾ ਰਿਹਾ, ਇੱਕ-ਇੱਕ ਟਾਂਕ ਪਿਆਰ ਨਾਲ ਲਾਉਂਦਾ। ਅਗਲੇ ਦਿਨ ਗੁਰਸ਼ੇਰ ਨੂੰ ਉਸਨੇ ਨਵੇਂ ਜੁੱਤੇ ਪਵਾ ਦਿੱਤੇ। ਗੁਰਸ਼ੇਰ ਦੇ ਚਿਹਰੇ ਉੱਤੇ ਖਿੜੀ ਮੁਸਕਰਾਹਟ ਚੰਨਾ ਕਦੇ ਭੁੱਲ ਨਹੀਂ ਸਕਿਆ। ਸਾਲ ਬੀਤਦੇ ਗਏ। ਗੁਰਸ਼ੇਰ ਵੱਡਾ ਹੋਇਆ, ਪੜ੍ਹਿਆ ਅਤੇ ਉਸੇ ਸਕੂਲ ਦਾ ਅਧਿਆਪਕ ਬਣ ਗਿਆ। ਤੇ ਇੱਕ ਦਿਨ ਪਿੰਡ ਵਿੱਚ ਇੱਕ ਨਵੀਂ ਇਮਾਰਤ ਬਣੀ। ਬੋਰਡ ਉੱਤੇ ਲਿਖਿਆ ਸੀ, ਚੰਨਾ ਮੋਚੀ ਲਾਇਬ੍ਰੇਰੀ। ਹਾਂ, ਗੁਰਸ਼ੇਰ ਨੇ ਆਪਣੀਆਂ ਤਨਖਾਹਾਂ ਵਿੱਚੋਂ ਪੈਸੇ ਜੋੜ ਕੇ ਇਹ ਲਾਇਬ੍ਰੇਰੀ ਬਣਾਈ ਸੀ, ਉਸ ਮਨੁੱਖ ਦੇ ਨਾਮ ਉੱਤੇ ਜਿਸਨੇ ਜ਼ਿੰਦਗੀ ਵਿੱਚ ਇੱਕ ਵਾਰ ਉਸਨੂੰ ਦਿਲੋਂ ਦਿੱਤਾ ਸੀ। ਸਿੱਖਿਆ: ਦੋਸਤੋ, ਸਾਨੂੰ ਸਾਡੀ ਦਿੱਤੀ ਹੋਈ ਨੇਕੀ ਕਦੇ ਵੀ ਵਿਅਰਥ ਨਹੀਂ ਜਾਂਦੀ। ਇਹ ਕਿਸੇ ਨਾ ਕਿਸੇ ਰੂਪ ਵਿੱਚ ਵਾਪਸ ਜ਼ਰੂਰ ਆਉਂਦੀ ਹੈ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ Like, Share ਅਤੇ Subscribe ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਬਿਊਟੀਫੁਲ ਥਾਟ ਦੇ ਨਾਲ। ਧੰਨਵਾਦ।